ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਹੈ, ਰੀਝਾਂ ਲਾਲਾ ਵੇਂਹਦੀ ਦੁਨੀਆ ਸਾਰੀ ਹੈ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਦਾਣਾ ਮੰਡੀ ਵਿਖੇ ਮੌਜੂਦ ਹਾਂ ਔਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਜਨਮ ਦਿਹਾੜੇ ਤੇ ਅੱਜ awaaz sanstha ਵੱਲੋਂ ਇੱਥੇ ਲੰਗਰ ਲਗਾਇਆ ਗਿਆ। ਸਰਬ ਸਾਂਝੀਵਾਲਤਾ ਦਾ ਸੰਦੇਸ਼ ਹਮੇਸ਼ਾ ਹਰ ਸਾਲ ਇੱਥੇ ਦਿੰਦੇ ਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਫਲਸਫੇ ਤੋਂ ਇਹ ਜਾਗਰਤ ਹੋ ਕੇ ਆਮ ਲੋਕਾਂ ਤੱਕ ਇੱਕ ਪਿਆਰ ਦਾ, ਮੁਹੱਬਤ ਦਾ ਮੈਸੇਜ ਪਹੁੰਚਾਉਂਦੇ ਆ। ਤਾਂ ਤੁਸੀਂ ਦੇਖੋ, ਬੜੀ ਖੂਬਸੂਰਤ ਤਸਵੀਰਾਂ ਨੇ ਔਰ ਇੱਕ ਵਾਰੀ ਅਸੀਂ ਜਿਹੜੇ ਇੱਥੇ ਦੇ ਪ੍ਰਬੰਧਕ ਕਮੇਟੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਰਿੰਦਰ ਜੀ, ਅੱਜ ਦੇ ਵਿਸ਼ੇਸ਼ ਦਿਨ ਤੇ ਕੀ ਕਹੋਗੇ ਤੁਸੀਂ?
ਭਾਜੀ, ਪਹਿਲਾਂ ਤਾਂ ਸਾਰਿਆਂ ਨੂੰ ਅ, ਸਤਿ ਸ੍ਰੀ ਅਕਾਲ ਔਰ ਗੁਰੂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ। ਤੇ ਕੱਲ ਤਾਰਨ ਬਾਬਾ ਨਾਨਕ ਆਇਆ, ਸੋ ਕਲਯੁਗ ਦਾ ਸਮਾਂ ਹੈ ਤੇ ਬਾਬਾ ਨਾਨਕ ਹੀ ਹੈ ਜਿਹੜਾ ਸਾਰਿਆਂ ਤੇ ਕਿਰਪਾ ਕਰ ਸਕਦਾ, ਸਾਰਿਆਂ ਨੂੰ ਸੁਮੱਤ ਦੇ ਸਕਦਾ। ਸੋ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਉਸੇ ਅ, ਫਲਸਫੇ ਦੇ ਨਾਲ ਅਸੀਂ ਹਰ ਸਾਲ ਹੀ ਲੰਗਰ ਲਗਾਉਂਦੇ ਹਾਂ ਤੇ ਐ- ਐਸੇ ਥਾਂ ਤੇ ਲਗਾਉਂਦੇ ਹਾਂ।
ਜੀ, ਇਸੇ ਥਾਂ ਤੇ
ਤੁਸੀਂ ਆਉਂਦੇ ਹੋ ਹਰ ਵਾਰ ਤੇ ਹਰ ਵਾਰ ਲਗਭਗ ਲੋਕ ਜਿਹੜੇ ਆਉਂਦੇ ਨੇ ਤੇ ਸਾਰਿਆਂ ਨਾਲ ਪੰਗਤ ਦੀ ਸਾਂਝ ਪਾਈ ਜਾਂਦੀ ਹੈ ਤੇ ਸਾਡੇ ਸਾਰੇ ਪਤਵੰਤੇ ਆਏ ਹੋਏ ਨੇ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਆਓ ਸਾਰੇ ਬਾਬੇ ਨਾਨਕ ਦੇ ਫਲਸਫੇ ਤੇ ਪੂਰਨੇ ਪਾਈਏ, ਕੁਛ ਕੁਛ ਕਦਮ ਉਹਨਾਂ ਦੇ ਫਲਸਫੇ ਤੇ ਚੱਲਣ ਦਾ ਯਤਨਸ਼ੀਲ ਹੋਈਏ।
ਜੀ।
ਕੰਮ ਬੜਾ ਔਖਾ ਹੈ, ਬਟ ਕੋਸ਼ਿਸ਼। ਦੇਖੋ ਜੀ, ਐਦਾਂ ਵੀ ਤੁਸੀਂ ਵੀ ਆਉਂਦੇ ਹੋ, ਹਰ ਵਾਰ ਆਉਂਦੇ ਹੋ, ਹੈ ਨਾ, ਤੇ ਤੁਹਾਡਾ ਸਹਿਯੋਗ ਵੀ ਹਰ ਵਾਰ ਆਉਂਦਾ। ਸੋ ਤੇਰਾਂ ਤੇਰਾਂ ਕਰਦੇ ਹਾਂ, ਤੇਰਾਂ ਤੁਹਾਡਾ ਵੀ ਸਹਿਯੋਗ ਆਇਆ ਤੇ ਐਦਾਂ ਕਰਕੇ ਹੀ pb ਬੱਤੀ ਦੀ ਸਾਰੀ ਟੀਮ ਜਿਹੜੀ ਵਧਾਈ ਦੀ ਪਾਤਰ ਹੈ। ਤੁਸੀਂ ਕਵਰੇਜ ਬੜਾ ਅੱਛਾ ਕਰਦੇ ਹੋ, ਤੁਹਾਡੇ ਜਿੰਨੇ ਵੀ ਦਰਸ਼ਕ ਨੇ ਉਹਨਾਂ ਤੱਕ ਤੁਸੀਂ ਚੰਗੀਆਂ news ਪਹੁੰਚਾਉਂਦੇ ਹੋ, ਨੰਗ- ਚੰਗੇ ਸੰਦੇਸ਼ ਪਹੁੰਚਾਉਂਦੇ ਹੋ। ਸੋ ਸਾਡੀ ਵੱਲ ਤੋਂ ਫਿਰ ਇੱਕ ਵਾਰ ਬੇਨਤੀ ਹੈ ਕਿ ਤੁਹਾਡਾ ਵੀ ਜਿਹੜਾ ਬਿਜ਼ਨਸ ਅੱਗੇ ਵਧੇ, ਬਹੁਤ ਵਧੀਆ ਢੰਗ ਨਾਲ ਇਦਾਂ ਹੀ ਲੋਕਾਂ ਦੀ ਸੇਵਾ ਕਰਦੇ ਰਹੋ ਤੁਸੀਂ ਵੀ।
ਤੁਹਾਡੇ ਸਾਰੇ ਤੋਂ ਸਿੱਖਿਆ ਲੈ ਕੇ ਹੀ ਹੈ
ਚਲੋ, ਇਹ ਤਾਂ ਮਿਲ ਵਰਤ ਕੇ ਹੈ ਜੀ, ਆਪਸ ਵਿੱਚ ਵੰਡ ਛਕੋ ਵਾਲਾ ਕੰਮ ਵਿਚਾਰਾਂ ਨਾਲ ਵੀ ਹੋਣਾ ਚਾਹੀਦਾ। ਸੋ ਐਵੇਂ ਹੀ ਚੱਲ ਰਿਹਾ ਜੀ।
ਜੀ। ਇੱਕ ਇੱਕ ਹੋਰ ਚੀਜ਼ ਹੈ, ਅ, ਵੈਸੇ ਗਿਣਤੀ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਮੈਂ ਦੇਖ ਪਾ ਰਿਹਾ ਕਿ ਸੈਂਕੜੇ ਦੀ ਤਾਦਾਦ ਵਿੱਚ ਜਿਹੜੇ ਭੈਣ ਭਰਾ ਕੇ ਇੱਥੋਂ ਲੰਗਰ ਛਕ ਰਹੇ ਆ, ਹਜ਼ਾਰਾਂ 'ਚ।
ਜੀ ਭਾਜੀ, ਹਜ਼ਾਰਾਂ 'ਚ ਹੋਣਗੇ। ਹਾਂਜੀ, ਮੇਰੇ ਹਿਸਾਬ ਨਾਲ ਅਸੀਂ ਤਿੰਨ ਕੁ ਹਜ਼ਾਰ ਪਲੇਟ ਲਗਾਈ ਸੀ, ਦੋ ਕੁ ਹਜ਼ਾਰ ਪਲੇਟ ਤਾਂ ਲੱਗ ਗਈ।
ਅੱਛਾ,
ਸੋ ਲੋਕੀ ਰਿਪੀਟਡ ਵੀ ਆਉਂਦੇ ਹੈ। ਇਹ ਜਿਹੜੀ ਹੈ ਮੋਸਟਲੀ ਲੇਬਰ ਕਲਾਸ ਹੈ, ਹੈ ਨਾ, ਤੇ ਇਹਨਾਂ ਨਾਲ ਭਾਜੀ ਊਚ ਨੀਚ ਵਾਲਾ ਕੰਮ ਤਾਂ ਹੈ ਹੀ ਨਹੀਂ, ਉਹੀ ਤਾਂ ਖਤਮ ਕਰਨਾ।
ਲੇਬਰ ਕਲਾਸ ਹੈ, ਪਰ ਆਪਣੇ ਹੀ ਨੇ ਸਾਡੇ। ਹਾਂ
ਪੰਗਤ ਦੀ ਸਾਂਝ ਤਾਂ ਸਾਰਿਆਂ ਨਾਲ ਮਿਲ ਕੇ ਹੀ ਹੁੰਦੀ ਹੈ, ਹੈ ਨਾ। ਸੋ ਇਹੋ ਜਿਹਾ ਕੋਈ ਵਖਰੇਵਾਂ ਹੈ ਨਹੀਂ, ਪਰ ਹਾਂ ਇਹ ਵਿਚਾਰੇ ਜਾ ਨਹੀਂ ਸਕਦੇ ਕਿਤੇ, ਹੈ ਨਾ, ਤੇ ਅੱਜ ਕੱਲ੍ਹ ਤੁਹਾਨੂੰ ਪਤਾ ਮੰਡੀ ਦਾ ਕੰਮ ਹੈ, ਲੇਬਰ ਨੂੰ ਬਹੁਤ ਜ਼ਿਆਦਾ ਕੰਮ ਕਰਨਾ ਪੈ ਰਿਹਾ।
ਹਾਂ,
ਸੋ ਇਹਨਾਂ ਨਾਲ ਅਸੀਂ ਹਰ ਸਾਲ ਹੀ ਇੱਥੇ ਹੀ ਲਗਾਉਂਦੇ ਹਾਂ।
ਇਹਨਾਂ ਲਈ ਤਾਂ ਇਹੀ ਲਗਜ਼ਰੀ ਹੈ।
ਹਾਂਜੀ, ਚਲੋ ਲਗਜ਼ਰੀ ਹੈ ਜਾਂ ਜੋ ਵੀ
ਔਰ ਧੰਨਵਾਦ ਬਾਬੇ ਨਾਨਕ ਦਾ ਜਿਨ੍ਹਾਂ ਨੇ ਫਲਸਫਾ ਜਿੱਥੋਂ ਸਾਨੂੰ ਆਇਆ।
ਦਿੱਤਾ, ਸਾਰੀ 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 ਲੁਕਾਈ ਨੂੰ ਦਿੱਤਾ ਤੇ ਤੁਹਾਨੂੰ ਪਤਾ ਹੈ
ਹੂੰ ਔਰ ਵੀਹ ਰੁਪਏ ਦੀ ਐਫ ਡੀ ਰੋਜ਼ ਹੀ ਵਧੀ ਜਾਂਦੀ ਹੈ,
ਰੋਜ਼ ਹੀ ਵਧੀ ਜਾਂਦੀ ਜੀ। ਤੇਰਾਂ ਤੇਰਾਂ, ਤੁਹਾਡਾ ਬੜਾ ਧੰਨਵਾਦ, ਤੇਰਾਂ ਆਇਆ ਤਾਂ ਤੇਰਾਂ ਦੇ ਹਿਸਾਬ ਨਾਲ ਤੇਰਾਂ ਤੇਰਾਂ ਚੱਲ ਰਿਹਾ ਸਾਰਾ, ਹੈ ਉਹਦਾ ਹੀ ਹੈ, ਕਰਨ ਕਰਾਣ ਆਪੇ ਆਪ।
ਉਹਦਾ ਹੀ ਹੈ ਸਾਰਾ ਕੁਝ, ਉਹਦਾ ਹੀ। ਉਹੀ ਗੱਲ ਜਿਹੜੀ ਤੁਸੀਂ ਕਰਦੇ ਸੀ ਨਾ ਕਿ ਅਸੀਂ ਤਾਂ ਚੋਰ ਆ, ਨੱਬੇ ਰੱਖ ਲੈਂਦੇ, ਦਸ ਦਿੰਦੇ ਆ, ਜਦ ਕਿ ਹਾਂ
ਭਾਜੀ ਉਹ ਸਾਡੇ ਤਰਸੇਮ ਅੰਕਲ, ਸਾਡੇ ਗੁਰੂ ਜਿਹੜੇ ਨੇ, ਮਤਲਬ ਮੈਂ ਕਹਾਂ ਸਮਾਜ ਸੇਵਾ ਦਾ ਪੁੰਜ ਨੇ ਜਿਹੜੇ ਯੂ ਐਸ ਏ ਤੋਂ, ਸੋ ਉਹਨਾਂ ਦਾ ਦਿੱਤਾ ਹੋਇਆ ਇੱਕ ਬਹੁਤ ਅੱਛਾ ਉਹ ਵਿਚਾਰ ਹੈ ਕਿ ਮੈਂ ਤਾਂ ਬਾਬੇ ਦਾ ਚੋਰ ਹਾਂ।
ਹੂੰ ਜੀ
ਵੈਸੇ ਉਹ ਕਰੋੜਾਂ ਰੁਪਈਆ ਦਾਨ ਕਰਦੇ ਨੇ ਹਰ ਸਾਲ, ਨਾਲ ਇੱਕ ਅੱਛਾ ਵਿਚਾਰ ਦਿੰਦੇ ਨੇ ਵੀ ਮੈਂ ਤਾਂ ਬਾਬੇ ਦਾ ਚੋਰ ਹਾਂ, ਉਹ ਜ਼ਿਆਦਾ ਦਿੰਦਾ, ਮੈਂ ਬਹੁਤਾ ਰੱਖ ਲੈਂਦਾ, ਘੱਟ ਵੰਡਦਾ।
ਹੂੰ ਹਾਂ
ਸੋ ਐਡੇ ਉੱਚ ਵਿਚਾਰ ਵਾਲੇ ਬੰਦੇ ਵੀ ਹੁੰਦੇ ਨੇ ਤੇ ਅਸੀਂ ਤਾਂ ਉਹਨਾਂ ਤੋਂ ਥੋੜ੍ਹੇ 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 ਲੈ ਰਹੇ ਹਾਂ।
ਹੂੰ ਸਿੱਖਣਾ ਸਿੱਖਣਾ।
ਠੀਕ ਹੈ, ਹਾਂਜੀ।
ਆ ਜਾਓ ਕਟਾਣੀਆ ਸਾਹਿਬ, ਹਾਂ ਆ ਜਾ
ਖਾਨ ਸਾਹਿਬ ਬੋਲ।
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਤੇ ਆਵਾਜ਼ ਸੰਸਥਾ ਨਵਾਂਸ਼ਹਿਰ ਤੋਂ ਉਪਰਾਲਾ ਕੀਤਾ ਗਿਆ। ਹਰ ਸਾਲ ਹੀ ਕੀਤਾ ਜਾਂਦਾ ਹੈ ਦਾਣਾ ਮੰਡੀ ਦੇ ਵਿੱਚ। ਸੋ ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਨੂੰ ਜਿਹੜਾ ਗੁਰੂ ਦੀ ਬਖਸ਼ਿਸ਼ ਲੰਗਰ ਵਰਤਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਸੇਵਾ ਕੀਤੀ ਗਈ ਹੈ। ਇਹਦੇ ਲਈ ਆਵਾਜ਼ ਸੰਸਥਾ ਔਰ ਜਿੰਨੇ ਵੀ ਇਹਦੇ ਸਹਿਯੋਗੀ ਹਨ, ਚਾਹੇ ਤੁਹਾਡੀ ਪੀਵੀ ਬੱਤੀ ਨਵਾਂਸ਼ਹਿਰ ਦੀ ਗੱਲ ਕਰੀਏ, ਤੁਸੀਂ ਵੀ ਬਹੁਤ ਵੱਡਾ ਸਹਿਯੋਗ ਕਰ ਰਹੇ ਹੋ, ਤੁਹਾਡਾ ਬਹੁਤ ਧੰਨਵਾਦ। ਔਰ ਸਤਿਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਤੇ ਤੁਹਾਨੂੰ ਸਾਰਿਆਂ ਨੂੰ ਲੱਖੋ ਲੱਖ ਵਧਾਈਆਂ ਜੀ।
ਜੀ
ਪੀਵੀ ਬੱਤੀ ਦਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਧੰਨਵਾਦ ਜੀ, ਜਿਨ੍ਹਾਂ ਦੇ ਉਪਰਾਲਾ ਸਦਕੇ ਇਹ ਜਿਹੜਾ ਬਰੋਡਕਾਸਟ ਹੋ ਜਾਂਦਾ।
ਜੀ ਜੀ।
ਆਵਾਜ਼ ਸੰਸਥਾ ਵੱਲੋਂ ਬਾਬੇ ਨਾਨਕ ਦੇ ਜਨਮ ਦਿਨ ਤੋਂ ਇਹ ਲੰਗਰ ਹਰ ਸਾਲ ਲਾਇਆ ਜਾਂਦਾ। ਤੇਰਾ ਤੇਰਾ ਨਹੀਂ, ਤੇਰਾ ਹੀ ਤੇਰਾ, ਤੇਰਾ ਤੇਰਾ ਕਹਿ ਕੇ ਗਏ ਵੇ, ਜੋ ਕੁਛ ਹੈ ਸਭ ਤੇਰਾ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।
ਹਾਂ, ਤੇਰਾ ਹੀ ਤੇਰਾ
ਸੋ ਇਹਨਾਂ ਕਰਕੇ ਮਤਲਬ ਇਹ ਸੰਗਤ ਦੇ ਦਰਸ਼ਨ ਹੋ ਜਾਂਦੇ ਆ, ਇਹੀ ਭਗਵਾਨ ਰੂਪ ਨੇ, ਠੀਕ ਹੈ ਨਾ ਜੀ।
ਜੀ। ਵਾਹ ਜੀ ਵਾਹ।
ਅਤੇ ਇਹ ਆਵਾਜ਼ ਸੰਸਥਾ ਨੇ ਜਿਹੜੇ ਉਪਰਾਲਾ ਕੀਤਾ, ਬਹੁਤ ਬਹੁਤ ਧੰਨਵਾਦ ਜੀ। ਜਿੰਨੇ ਸਹਿਯੋਗੀ ਆ, ਜਿੰਨੇ ਵਿਦੇਸ਼ਾਂ 'ਚ ਆਪਣੇ ਬੈਠੇ ਆ ਦਾਨੀ ਸੱਜਣ, ਉਹਨਾਂ ਦਾ ਹੋਰ ਵੀ ਧੰਨਵਾਦ। ਉਹਨਾਂ ਦੇ ਤਿਣਕੇ ਤਿਣਕੇ ਦੇ ਨਾਲ ਇਹ ਜਿਹੜਾ ਲੰਗਰ ਇਹ ਲੱਗ ਰਿਹਾ ਹਰ ਸਾਲ। ਸੋ ਧੰਨਵਾਦ ਜੀ ਤੁਹਾਡਾ ਵੀ।
ਤੁਹਾਡੀ ਗੱਲ ਤੋਂ ਨਾ ਇੱਕ ਗੱਲ ਮੇਰੇ ਸਮਝ ਵੀ ਬਹੁਤ ਖਾਸ ਹੈ ਵੀ ਜੋ ਤਸਵੀਰ ਦਿਖਾਈ, ਉਹ ਬੱਚੀਆਂ ਬੈਠੀਆਂ, ਧੰਨਵਾਦ ਇਹਨਾਂ ਦਾ ਵੀ ਕਿਉਂਕਿ ਲੰਗਰ ਖਾਣ ਆਏ ਆ, ਇਹਨਾਂ 'ਚ ਤਾਂ ਪ੍ਰਭੂ ਵਸਦਾ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ। ਇਹ ਰੱਬ ਰੂਪ ਨੇ ਜੀ, ਰੱਬ ਰੂਪ ਨੇ, ਇਹ ਰੱਬ ਰੂਪ ਨੇ, ਇਹਨਾਂ ਵਿੱਚ ਹੀ ਰੱਬ ਵਸਦਾ, ਠੀਕ ਹੈ ਨਾ।
ਹਾਂ, ਇਹਨਾਂ ਦਾ ਧੰਨਵਾਦ ਆਏ ਨੇ।
ਹਾਂ, ਇਹਨਾਂ ਦਾ ਧੰਨਵਾਦ, ਬਹੁਤ ਬਹੁਤ ਜ਼ਿਆਦਾ ਧੰਨਵਾਦ ਇਹਨਾਂ ਦਾ।
ਕਿਆ ਬਾਤ ਹੈ, ਕਿਆ ਬਾਤ। ਉਹ ਦੇਖੋ ਬੱਚਾ ਕਿੰਨੇ ਚਾਅ ਨਾਲ ਆਇਆ ਹੈ ਨਾ, ਇਹੀ ਵੱਡੀ ਗੱਲ ਹੈ
ਹਾਂਜੀ, ਜਿਹੜੇ ਆ ਰਹੇ, ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਸੰਗਤਾਂ ਦੀ ਸਾਨੂੰ ਤਾਂ ਖੁਸ਼ੀ ਬਹੁਤ ਹੋ ਰਹੀ ਜੀ, ਜਿੰਨੀ ਜ਼ਿਆਦਾ ਆ ਰਹੇ ਹੈ ਉਨੀ ਸਾਨੂੰ ਖੁਸ਼ੀ ਜ਼ਿਆਦਾ ਹੋ ਰਹੀ ਹੈ।
ਜੀ ਜੀ।
ਸੋ ਉਪਰਾਲਾ
ਅੱਛਾ, ਹਿਊਮਨ ਨੇਚਰ ਦੀ ਗੱਲ ਕਰ, ਜਿਵੇਂ ਤੁਸੀਂ ਕਿਹਾ ਨਾ ਕਿ ਇਹਨਾਂ 'ਚ ਪ੍ਰਭੂ ਵਸਦਾ, ਤੁਸੀਂ ਕਿਹਾ ਮੈਂ ਫੀਲ ਕਰਨਾ ਸ਼ੁਰੂ ਕੀਤਾ, ਲੱਗੇ ਸਵਾਦ ਆਉਣ ਲੱਗ ਪਿਆ।
ਬਿਲਕੁਲ ਜੀ ਅਲੱਗ ਹੈ, ਇਹ ਤਾਂ ਹੈ ਹੀ, ਮਤਲਬ ਨਜ਼ਾਰਾ ਅਲੱਗ ਹੈ। ਮੈਂ ਰੋਪੜ ਤੋਂ ਆਇਆ ਨੱਠਿਆ, ਇਸੇ ਕਰਕੇ ਦੇਖਣ ਵੇ ਸੰਗਤ ਦੇ ਦਰਸ਼ਨ ਕਰ ਲਈਏ। ਸੰਗਤ ਦੇ ਦਰਸ਼ਨਾਂ ਵਿੱਚ ਹੀ ਰੱਬ ਹੈ, ਸੰਗਤ ਵਿੱਚ ਹੀ ਰੱਬ ਹੈ, ਤੇ ਬਾਬਾ ਨਾਨਕ ਨਜ਼ਰ ਆ ਰਿਹਾ ਸਾਰੇ ਪਾਸੇ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ, ਬਹੁਤ ਚੰਗੀ ਗੱਲ ਹੈ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਜੀ।
ਹਾਂਜੀ, ਧੰਨਵਾਦ।
ਦਿਲਬਰ ਭਾਜੀ,
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਦਿਲਵਰ ਸਿੰਘ, ਪੰਜਾਬ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸੈਨਾ।
ਜੀ।
ਅੱਜ ਬੜਾ ਹੀ ਖੁਸ਼ੀ ਦਾ ਦਿਨ, ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦਾ ਪ੍ਰਕਾਸ਼ ਪੁਰਬ, ਜਿਸ ਪ੍ਰਕਾਸ਼ ਦੇ ਨਾਲ ਦੁਨੀਆ ਦਾ ਭ੍ਰਸ਼ਟਾਚਾਰ, ਅਤਿਆਚਾਰ, ਪਾਪਾਚਾਰ ਖਤਮ ਹੋਇਆ।
ਆਹਾ,
ਜਿਸ ਗੱਲ ਨੂੰ ਬਾਣੀ ਦੇ ਅੰਦਰ ਆਉਂਦਾ ਕਿ ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਅੱਜ ਲੋੜ ਹੈ ਚਾਨਣ ਦੇ ਪਸਾਰਾ ਕਰਨ ਦੀ, ਅੱਜ ਲੋੜ ਹੈ ਰੱਜੇ ਨੂੰ ਨਾ ਰਜਾ ਕੇ ਗਰੀਬ ਨੂੰ ਖਵਾਉਣ ਦੀ, ਕਿਉਂਕਿ ਗੁਰੂਆਂ ਨੇ ਗੱਲ ਕਹੀ ਆ ਕਿ ਜਿਹੜਾ ਇਹ ਗੋਲਕ ਹੈ ਨਾ, ਉਹ ਗਰੀਬ ਦਾ ਮੂੰਹ ਹੈ। ਤੁਸੀਂ ਦੇਖੋ ਕਿੱਦਾਂ ਬੱਚੇ ਛਕ ਰਹੇ ਆ ਕੇ ਕਹਿੰਦੇ, ਅੰਕਲ ਜੀ ਆ ਸਾਨੂੰ ਹਲਵਾ ਪਾਓ, ਅੰਕਲ ਜੀ ਆ ਪੂੜੀਆਂ ਦਿਓ। ਮਤਲਬ ਉਦੋਂ ਇੰਨੀ ਕੁ ਰੂਹ ਖੁਸ਼ ਹੁੰਦੀ ਆ ਇਹਨਾਂ ਨੂੰ ਦੇਖ ਕੇ, ਕਿਉਂਕਿ ਇਹ ਕਿਰਤੀ ਲੋਕ ਸ਼ਾਇਦ ਇਹਨਾਂ ਨੂੰ ਇੰਨਾ ਵਧੀਆ ਨਹੀਂ ਮਿਲਦਾ। ਜਦੋਂ ਉਹਨਾਂ ਨੂੰ ਇਹ ਪੂਰਾ ਕੰਮ ਕਰਕੇ ਜਦੋਂ ਭਰ ਪਲੇਟ ਖਾਂਦੇ ਆ, ਇੱਕ ਸਕੂਨ ਆਉਂਦਾ ਰੂਹ ਨੂੰ। ਸੋ ਮੈਂ ਆਸ ਕਰਦਾ ਬਰਿੰਦਰ ਭਾਜੀ ਹੁਣੀ, ਸੂਰੀ ਸਾਹਿਬ, ਜਿੰਨੇ ਵੀ ਪਤਵੰਤੇ ਸੱਜਣ ਹੈ, ਪ੍ਰਧਾਨ ਜੀ ਆ ਸਾਡੇ, ਸ਼ਰਮਾ ਜੀ ਆ, ਇਹ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਿਣ, ਕਿਉਂਕਿ ਕਦੇ ਵੀ ਕਿਸੇ ਬਿਮਾਰ ਠਮਾਰ ਨੂੰ ਲੋੜ ਹੈ, ਐਂਬੂਲੈਂਸ ਦੀ ਲੋੜ ਹੈ, ਆਵਾਜ਼ ਸੰਸਥਾ ਐਦਾਂ ਹੀ ਆਵਾਜ਼ ਬੁਲੰਦ ਕਰਦੀ ਰਹੇ ਮਾਨਵਤਾ ਦੇ ਲਈ। ਮਾਲਕ ਕਿਰਪਾ ਕਰੇ, ਗੁਰੂ ਨਾਨਕ ਦੇਵ ਮਹਾਰਾਜ ਅੱਗੇ ਤੋਂ ਹੋਰ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ ਜੀ।
ਜਦ ਤੁਹਾਡੀ ਗੱਲ 'ਚ ਤਾਂ ਇੱਕ ਗੱਲ ਮੇਰੇ ਹੋਰ ਪੱਲੇ ਪੈ ਗਈ।
ਜੀ।
ਸਾਡੇ ਬੱਚੇ ਕਈ ਵੇਲੇ ਚਾਕਲੇਟਾਂ ਲਈ ਲੜੀ ਜਾਂਦੇ ਆ, ਲੇਕਿਨ ਜਦੋਂ ਤੁਸੀਂ ਕਹਿੰਦੇ ਕਿ ਬੜੇ ਪਿਆਰ ਨਾਲ ਕਹਿੰਦੇ ਅੰਕਲ ਥੋੜਾ ਹਲਵਾ ਹੋਰ ਪਾ ਦਿਓ, ਔਰ ਜਦੋਂ ਖਾਂਦੇ ਸੱਚੀ ਸਕੂਨ ਆਉਂਦਾ।
ਜੀ ਜੀ ਬਿਲਕੁਲ ਬਿਲਕੁਲ ਪੂਰਾ ਸਕੂਨ ਆਉਂਦਾ, ਕਿਉਂਕਿ ਭਾਜੀ ਗੱਲ ਇਹ ਆ, ਇੱਕ ਹੋਰ ਗੱਲ ਆ, ਹੁਣ ਜਿਹੜੇ ਰੱਜਦੇ ਪੁੱਜਦੇ ਘਰ ਆ, ਉਹਨਾਂ ਦੀ ਤਾਂ ਡਾਈਟ ਹੀ ਨਹੀਂ ਸੈੱਟ ਹੁੰਦੀ।
ਹਾਂ
ਕੋਈ ਕਹਿੰਦਾ ਸਾਈਕਲ ਚਲਾਓ, ਕੋਈ ਕਹਿੰਦਾ ਜਿੰਮ ਜਾਓ। ਜਿਹਨੇ ਸਵੇਰ ਤੋਂ ਸ਼ਾਮ ਤੱਕ ਬੋਰੀਆਂ ਭਰਨੀਆਂ ਆ, ਉਹਨੂੰ ਪੁੱਛੋ ਵੀ ਇਹਦਾ ਸਵਾਦ ਕੀ ਹੈ, ਇਸ ਲੰਗਰ ਦਾ ਸਵਾਦ ਕੀ ਹੈ।
ਹਾਂ,
ਉਹ ਰੂਹਾਨੀ ਤੇ ਲਸਾਨੀ ਜਿਹੜਾ ਸਵਾਦ ਆਉਂਦਾ ਆ, ਉਹ ਚੱਕ ਕੇ ਵੀ ਬਾਕੀ ਕਹਿਣਾ ਪੈਂਦਾ ਕਿ ਤੇਰਾ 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 ਭਾਣਾ ਮੀਠਾ ਲੱਗੇ।
ਇਹ ਕਰੋੜਾਂ ਕਰੋੜਾਂ ਵਾਰ ਸਿਰ ਝੁਕਦਾ ਬਾਬੇ ਨਾਨਕ ਵੱਲ, ਕਰੋੜਾਂ ਕਰੋੜਾਂ ਵਾਰ ਵੀ ਝੁਕੇ ਤਾਂ ਵੀ ਘੱਟ ਹੈ। ਰਿਸ਼ਵ ਵੀਰੇ ਚਲੋ ਬਹੁਤ ਸ਼ੁਕਰੀਆ ਅੰਕਲ ਜੀ। ਚਲੋ ਇੱਕ ਵਾਰ ਤੁਹਾਨੂੰ ਤਸਵੀਰਾਂ ਮੈਂ ਦਿਖਾ ਦੇਵਾਂ। ਇੱਧਰ ਵੀ ਸਾਡੇ ਹਲਵਾਈ ਸੇਵਾ ਤੇ ਲੱਗੇ ਹੋਏ ਨੇ, ਇੱਧਰਲੇ ਪਾਸੇ ਵੀ ਤੁਸੀਂ ਦਿਖਾ ਦਿਓ, ਪੂੜੀਆਂ ਵੱਟੀ ਜਾਂਦੇ ਆ ਤੇ ਇੱਧਰ ਤਲੀ ਜਾਂਦੇ ਆ, ਤੇ ਇਹਨਾਂ ਦੀ ਵੀ ਮਿਹਨਤ ਆ। ਠੀਕ ਹੋ? ਚਲੋ ਉਹ ਆਂਟੀਆਂ ਬੀਬੀਆਂ ਵੀ ਲੱਗਿਆ, ਉੱਧਰ ਦਿਖਾਈ, ਉਹ ਬੇਲੀ ਜਾਂਦਾ ਸਾਡਾ ਭਰਾ, ਉਹ ਕਹਿੰਦਾ ਮੈਂ ਆਉਣਾ ਨਹੀਂ, ਲੁੱਕ ਗਿਆ। ਐਡਾ ਵੱਡਾ ਬੰਦਾ ਲੁਕੂਗਾ ਕਿੱਦਾਂ? ਚਲੋ ਠੀਕ ਹੈ। ਤਾਂ ਬਹੁਤ ਖੂਬਸੂਰਤ ਤਸਵੀਰ ਹੈ, ਮਨਮੋਹਕ ਤਸਵੀਰ ਹੈ। ਸਾਡੇ ਸੇਠੀ ਭਾਜੀ ਆ, ਬੋਲਦੇ ਘੱਟ ਆ, ਆਫ ਕੈਮਰਾ ਜ਼ਿਆਦਾ ਗੱਲਾਂ ਕਰਦੇ ਆ। ਤੇ ਬੜੇ ਪਿਆਰ ਦੀ ਭਾਵਨਾ ਹੈ, ਸੇਵਾ ਦੀ ਭਾਵਨਾ। ਆ ਵੀ ਵੀਰ ਜੀ ਆਏ ਹੋਏ ਨੇ ਇੱਧਰ, ਵੀਰ ਨੂੰ ਮੈਂ ਸਵੇਰ ਤੋਂ ਦੇਖ ਰਿਹਾ ਸੇਵਾ ਕਰ ਰਿਹਾ। ਲੱਕੀ ਜੀ ਨੇ,
ਵਰੁਣ ਜੀ, ਜਗਦੀਪ।
ਵਰੁਣ ਵਰੁਣ ਜੀ ਨੇ, ਲੱਕੀ ਜੀ ਨੇ, ਹਰਿੰਦਰ ਹਰ ਹਰਵਿੰਦਰ ਆਪਣੇ ਇਕਬਾਲ ਭਾਜੀ ਨੇ। ਸੇਵਾ ਭਾਵਨਾ ਨੂੰ ਸਲਾਮ ਹੈ, ਬੜਾ ਸਮਰਪਣ ਹੈ ਸੇਵਾ ਭਾਵਨਾ ਚ ਭਾਜੀ ਉਹਨਾਂ ਦੀ। ਜੀ ਭਾਜੀ ਵਿਚਾਰ।
ਜੀ, ਅਹ ਸਾਰੀ ਹੀ ਸੰਗਤ ਨੂੰ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ।
ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਬਾਬੇ ਨਾਨਕ ਦੀ ਫਿਲਾਸਫੀ ਹੈਗੀ ਜਿਹੜੇ ਉਹਨਾਂ ਦੇ ਦੱਸੇ ਮਾਰਗ ਤੇ ਚੱਲੀਏ, ਨਾਮ ਜਪੀਏ, ਕਿਰਤ ਕਰੀਏ ਤੇ ਵੰਡ ਛਕੀਏ।
ਚਲੋ, ਬਹੁਤ ਬਹੁਤ ਖਾਲਸਾ ਵਾਹਿਗੁਰੂ ਜੀ ਫਤਿਹ।
ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ, ਬੱਚੇ ਤੁਹਾਡਾ ਇੰਤਜ਼ਾਰ ਕਰ ਰਹੇ, ਮੈਂ ਕਿਹਾ ਬਹੁਤਾ ਸਮਾਂ ਨਹੀਂ ਲੈਣਾ। ਸ਼ਰਮਾ ਜੀ ਸਾਡੇ ਨਾਲ ਨੇ, ਬੜੀ ਸਮਰਪਣ ਭਾਵਨਾ ਸੇਵਾ 'ਚ। ਜੀ ਸ਼ਰਮਾ ਜੀ, ਬਹੁਤ ਤੁਸੀਂ ਹਮੇਸ਼ਾ ਸਾਥ ਦਿੰਦੇ ਹੋ, ਸਹਿਯੋਗ ਦਿੰਦੇ ਹੋ। ਅੱਜ ਇੱਥੇ ਆਹ ਦੇਖ ਕੇ ਜਦੋਂ ਪੂਰੀ ਸੰਗਤ ਬੜੇ ਮਨ ਨਾਲ ਖੁਸ਼ ਹੋ ਕੇ ਲੰਗਰ ਛਕਦੀ, ਬੜਾ ਆਨੰਦ ਆਉਂਦਾ, ਤੁਸੀਂ ਕੀ ਕਹੋਗੇ?
ਦੇਖੋ, ਜਿੱਦਾਂ ਪਹਿਲੋਂ ਤੁਸੀਂ ਇੱਕ ਬਾਈਟ 'ਚ ਉਹਨਾਂ ਨੇ ਕਿਹਾ ਕਿ ਅਸੀਂ ਬਾਬੇ ਦੇ ਚੋਰ ਆ, ਵਾਕਈ ਚੋਰ ਆ।
ਹੂੰ
ਅਸੀਂ ਜੋ ਮੇਰੀ ਸੋਚ ਆ ਕਿ ਬਾਬੇ ਕੋ ਹਮੇਸ਼ਾ ਮੰਗਦੇ ਰਹੀਏ ਕਿ ਅਸੀਂ ਇੱਦਾਂ ਹੀ ਕਰਦੇ ਰਹੀਏ ਹਮੇਸ਼ਾ।
ਐਦਾਂ ਥਰਵੇ।
ਹਾਂ, ਬਸ ਮਤਲਬ ਕਿ ਅਸੀਂ ਬਾਬੇ ਅੱਗੇ ਹੱਥ ਇੱਦਾਂ ਅੱਡਦੇ ਕਿ ਸਾਡੇ ਹੱਥ ਇੱਦਾਂ ਹੀ ਰਹਿਣ, ਕਿ ਜਿੰਨਾ ਕਿ ਸਾਡੇ ਕੋਲ ਹੋ ਸਕੇ ਕਿ ਅਸੀਂ ਹਰ ਦੀ ਸੇਵਾ ਭਾਵਨਾ, ਚਾਹੇ ਵਿਚਾਰਾਂ ਦੀ ਸਾਂਝ ਪਾ ਲਈਏ, ਕੋਈ ਪੈਸੇ ਪੱਖੀ ਹੋਵੇ ਜਾਂ ਕਿਸੇ ਕੋਈ ਕੀਰਤ ਆਪਣਾ ਆਪਣੀ ਕਿਰਤ ਹੋਵੇ, ਤਾਂ ਵੀ ਅਸੀਂ ਕਰਨ ਨੂੰ ਹਮੇਸ਼ਾ ਤਿਆਰ ਹੀ ਹੈ ਜੀ।
ਹਾਂ ਹਾਂ
ਬਾਬੇ ਦੇ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ ਤੇ ਮਨ ਮਿਟਾਵ ਛੱਡ ਕੇ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ, ਇਹੀ ਸੰਦੇਸ਼ ਮੈਂ ਦੇਣਾ ਚਾਹੁੰਦਾ ਜੀ।
ਬਹੁਤ ਸ਼ੁਕਰੀਆ, ਬਹੁਤ ਵੀਰੇ।
ਹਾਂਜੀ।
ਇੱਧਰ ਇੱਕ ਹੋਰ ਤਸਵੀਰ ਦਿਖਾਣੀ ਆ, ਆਓ ਲੈ ਆਹ ਦੇਖ ਤਸਵੀਰ, ਆ ਪਿਆਰੇ ਪਿਆਰੇ ਬੱਚੇ ਹੈ, ਆਓ ਧੀਆਂ ਧਿਆਣੀਆਂ ਬੱਚੀਆਂ ਕਿੰਨੇ ਚਾਅ ਨਾਲ ਆ ਰਹੇ ਆ, ਤਾਂ ਸੱਚੀਓ ਮਨ ਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਔਰ ਅਲੌਕਿਕ ਨਜ਼ਾਰਾ। ਇਹਨਾਂ 'ਚ ਹੀ ਸੰਗਤ 'ਚ ਹੀ ਰੱਬ ਵਸਦਾ ਔਰ ਸੰਗਤ ਨੂੰ ਜਦ ਖੁਸ਼ ਦੇਖਦੇ ਆ ਤਾਂ ਮਨ ਮਹਿਸੂਸ ਕਰਦਾ ਕਿ ਮੇਰਾ ਸਤਿਗੁਰ ਸੱਚਾ ਪਾਤਸ਼ਾਹ ਵੀ ਖੁਸ਼ ਹੋਵੇਗਾ, ਆ ਵੀ ਸਾਡਾ ਭਰਾ ਹਮੇਸ਼ਾ ਸੇਵਾ ਕਰਦਾ। ਤਾਂ ਬਹੁਤ ਬਹੁਤ ਇਹਨਾਂ ਸਾਰਿਆਂ ਦਾ ਸਮਰਪਣ ਭਾਵਨਾ ਆ, ਸੇਵਾ ਦੀ ਭਾਵਨਾ ਹੈ ਸਾਰਿਆਂ ਦੀ, ਤੇ ਸਾਰਿਆਂ ਦੀ ਭਾਵਨਾ ਨੂੰ ਸਲਾਮ ਕਰਦੇ ਆ। ਔਰ ਸਭ ਤੋਂ ਵੱਡਾ ਸਲਾਮ ਬਾਰ-ਬਾਰ ਕਰੋੜਾਂ ਅਰਬਾਂ ਬਾਰ ਬਾਬੇ ਨਾਨਕ ਨੂੰ, ਜਿਨ੍ਹਾਂ ਦੀ ਇਹ ਫਿਲਾਸਫੀ ਹੈ ਔਰ ਜਿੱਥੋਂ ਅਸੀਂ ਮਾਰਗਦਰਸ਼ਨ ਲੈ ਕੇ ਚੱਲਦੇ ਪਏ ਹਾਂ, ਔਰ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਬਹੁਤ ਬਹੁਤ ਸ਼ੁਕਰੀਆ।